31 ਅਕਤੂਬਰ 1984 ਦੀ ਉਹ ਸਵੇਰ ਜਦੋਂ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਜੀ ਨੇ Former Prime Minister of India Indira Gandhi ਨੂੰ ਉਹਨਾਂ ਦੇ ਘਰ ਵਿੱਚ ਹੀ 33 ਗੋਲੀਆਂ ਮਾਰ ਕੇ ਮਾਰ ਦਿੱਤਾ ਸੀ ਤੇ ਇੰਦਰਾ ਗਾਂਧੀ ਦੀ ਮੌਤ ਨੂੰ ਆਪਰੇਸ਼ਨ ਬਲੂ ਸਟਾਰ ਦਾ ਬਦਲਾ ਕਿਹਾ ਸੀ। ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਇੰਦਰਾ ਗਾਂਧੀ ਨੂੰ ਮਾਰਨ ਤੋਂ ਪਿੱਛੇ ਦੀ ਪਲੈਨਿੰਗ ਕੀ ਸੀ, ਕੌਣ-ਕੌਣ ਇਸ ਵਿੱਚ ਸ਼ਾਮਿਲ ਸੀ ਤੇ ਇੰਦਰਾ ਗਾਂਧੀ ਨੂੰ ਮਾਰਨ ਦਾ ਰੀਜ਼ਨ ਕੀ ਸੀ। 30 ਅਕਤੂਬਰ 1984 ਦੀ ਸ਼ਾਮ ਉੜੀਸਾ ਦੀ ਰਾਜਧਾਨੀ ਭੁਵਨੇਸ਼ਵਰ ਵਿਖੇ ਇੱਕ ਸਭਾ ਆਯੋਜਿਤ ਹੋਈ। ਲੋਕਾਂ ਦਾ ਬਹੁਤ ਇਕੱਠ ਸੀ। ਮੰਚ ਤੇ ਸੀ ਇੰਦਰਾ ਗਾਂਧੀ। ਅਗਲੇ ਸਾਲ ਚੋਣਾਂ ਹੋਣ ਵਾਲੀਆਂ ਸਨ। ਉਹਨਾਂ ਦੇ ਪ੍ਰਚਾਰ ਲਈ ਇੰਦਰਾ ਗਾਂਧੀ ਉੜੀਸਾ ਪਹੁੰਚੀ ਸੀ। ਆਪਣੇ ਭਾਸ਼ਣ ਦੌਰਾਨ ਇੰਦਰਾ ਗਾਂਧੀ ਨੇ ਕਿਹਾ,
चिंता नहीं है कि मैं जीवित रहूं या नहीं रहूं, और जब तक मुझ में सांस है, एक एक खून का कतरा जितना मेरा है, वो एक एक खून एक भारत को जीवित करेगा।
ਠੀਕ 47 ਘੰਟੇ ਬਾਅਦ ਇੱਕ ਹੋਰ ਸ਼ਾਮ ਆਈ। ਟੀਵੀ ਤੇ ਇੰਦਰਾ ਦੀ ਖਬਰ ਸੀ, ਪਰ ਇੰਦਰਾ ਨਹੀਂ ਸੀ। ਸ਼ਾਮ 8 ਵਜੇ ਦੂਰਦਰਸ਼ਨ ਤੇ ਖਬਰਾਂ ਦਾ ਸਮਾਂ ਸੀ। ਟੀਵੀ ਚਾਲੂ ਹੋਇਆ, ਸਾਹਮਣੇ ਸਲਮਾ, ਜਿਨ੍ਹਾਂ ਦੇ ਕੰਨ ਦੇ ਪਿੱਛੇ ਲੱਗੇ ਗੁਲਾਬ ਤੋਂ ਭਾਰਤ ਦਾ ਹਰ ਸ਼ਖਸ ਉਹਨਾਂ ਨੂੰ ਪਹਿਚਾਣਦਾ ਸੀ, ਪਰ ਉਸ ਦਿਨ ਗੁਲਾਬ ਗਾਇਬ ਸੀ। ਸਲਮਾ ਦੇ ਬੋਲਣ ਤੋਂ ਪਹਿਲਾਂ ਹੀ ਹਰ ਕੋਈ ਸਮਝ ਚੁੱਕਾ ਸੀ ਕਿ ਕੁਝ ਬੁਰਾ ਹੋਇਆ ਹੈ। 31 ਅਕਤੂਬਰ 1984 ਦੀ ਸਵੇਰ ਇੰਦਰਾ ਗਾਂਧੀ ਨੇ BBC ਤੇ ਬਣ ਰਹੀ ਆਪਣੀ ਡਾਕੂਮੈਂਟਰੀ ਦੇ ਲਈ ਇੰਟਰਵਿਊ ਦੇਣਾ ਸੀ, ਜਿਸ ਦੇ ਲਈ ਉਹਨਾਂ ਦਾ ਮੇਕਅਪ ਆਰਟਿਸਟ ਸਵੇਰੇ 8:30 ਵਜੇ PM house Indira Gandhi ਦੇ ਮੇਕਅਪ ਲਈ ਪੁੱਜਦਾ ਹੈ। ਇੰਦਰਾ ਗਾਂਧੀ ਦਾ ਇੰਟਰਵਿਊ ਸਵੇਰੇ 9:30 ਵਜੇ ਉਹਨਾਂ ਦੇ ਆਫਿਸ, ਜਿਸ ਨੂੰ 1 ਅਕਬਰ ਰੋਡ ਕਿਹਾ ਜਾਂਦਾ ਹੈ, ਉੱਥੇ ਹੋਣਾ ਸੀ। ਇੰਦਰਾ ਗਾਂਧੀ ਨੇ ਇਸ ਦਿਨ ਨਾਰੰਗੀ ਰੰਗ ਦੀ ਸਾੜੀ ਪਾਈ ਹੋਈ ਸੀ। ਇੰਦਰਾ ਗਾਂਧੀ ਦਾ ਘਰ ਤੇ ਆਫਿਸ ਕੋਲ-ਕੋਲ ਸਨ। ਘਰ ਤੋਂ ਆਫਿਸ ਜਾਣ ਦਾ ਰਸਤਾ ਵੀ ਘਰ ਦੇ ਵਿੱਚ ਬਣੇ ਗਾਰਡਨ ਵਿੱਚੋਂ ਹੀ ਨਿਕਲ ਕੇ ਜਾਂਦਾ ਸੀ ਤੇ ਇਸੀ ਗਾਰਡਨ ਦੇ ਵਿੱਚ ਬਣੇ ਗੇਟ ਤੇ ਡਿਊਟੀ ਸੀ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਜੀ ਦੀ, ਤੇ ਇੱਥੇ ਹੀ ਇੰਦਰਾ ਗਾਂਧੀ ਦਾ ਕਤਲ ਕੀਤਾ ਗਿਆ ਸੀ। ਭਾਈ ਬੇਅੰਤ ਸਿੰਘ ਪਿਛਲੇ 10 ਸਾਲਾਂ ਤੋਂ ਇੰਦਰਾ ਗਾਂਧੀ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਸਨ ਤੇ ਭਾਈ ਸਤਵੰਤ ਸਿੰਘ ਨੂੰ PM ਦੀ ਸੁਰੱਖਿਆ ਵਿੱਚ ਲੱਗੇ ਅਜੇ 5 ਮਹੀਨੇ ਹੀ ਹੋਏ ਸਨ। 9:20 ਤੇ ਇੰਦਰਾ ਗਾਂਧੀ ਆਪਣੇ ਘਰ ਤੋਂ ਆਫਿਸ ਜਾਣ ਦੇ ਲਈ ਪੈਦਲ ਨਿਕਲਦੀ ਹੈ। ਉਸ ਦੇ ਨਾਲ ਉਸਦੇ personal secretary R.K. Dhawan, personal security officer Rameshwar Dayal, ਪੁਸ਼ਤੈਨੀ ਨੌਕਰ ਨਥੂ ਰਾਮ ਤੇ ਇੰਦਰਾ ਨੂੰ ਧੁੱਪ ਤੋਂ ਬਚਾਉਣ ਲਈ ਉਹਨਾਂ ਦੇ ਨਾਲ ਛਤਰੀ ਲੈ ਕੇ ਚੱਲ ਰਹੇ ਸਨ ਕਾਂਸਟੇਬਲ ਨਰਾਇਣ ਸਿੰਘ। ਉਸ ਦਿਨ ਇੰਦਰਾ ਗਾਂਧੀ ਨੇ ਆਪਣੇ ਬੁਲਟ ਪ੍ਰੂਫ ਜੈਕਟ ਵੀ ਨਹੀਂ ਪਾਈ ਸੀ, ਸ਼ਾਇਦ ਇਹ ਸੋਚ ਕੇ ਕਿ ਘਰ ਤੋਂ 50 ਮੀਟਰ ਦੂਰ ਜਾਣਾ ਹੈ ਤੇ ਇੱਥੇ ਉਹਨਾਂ ਦੀ ਜਾਨ ਨੂੰ ਕੀ ਖਤਰਾ। 31 ਅਕਤੂਬਰ 1984 ਹਮਲੇ ਵਾਲੇ ਦਿਨ ਭਾਈ ਬੇਅੰਤ ਸਿੰਘ ਜੀ ਦੀ ਡਿਊਟੀ ਰਾਤ ਦੀ ਲੱਗੀ ਹੋਈ ਸੀ, ਪਰੰਤੂ ਭਾਈ ਬੇਅੰਤ ਸਿੰਘ ਜੀ ਨੇ ਆਪਣੀ ਡਿਊਟੀ ਚੇਂਜ ਕਰਵਾ ਕੇ ਦਿਨ ਦੀ ਡਿਊਟੀ ਲਗਵਾਈ ਸੀ। ਭਾਈ ਸਤਵੰਤ ਸਿੰਘ ਨੇ ਵੀ ਉਸ ਦਿਨ ਇਹ ਬਹਾਨਾ ਲਗਾਇਆ ਕਿ ਉਹਨਾਂ ਦਾ ਪੇਟ ਖਰਾਬ ਹੈ, ਇਸ ਲਈ ਉਹਨਾਂ ਦੀ ਡਿਊਟੀ ਗੇਟ ਦੇ ਕੋਲ ਜਿੱਥੇ ਭਾਈ ਬੇਅੰਤ ਸਿੰਘ ਜੀ ਦੀ ਡਿਊਟੀ ਸੀ, ਉੱਥੇ ਹੀ ਆਪਣੀ ਡਿਊਟੀ ਲਗਵਾ ਲਈ, ਇਹ ਕਹਿ ਕੇ ਕਿ ਗੇਟ ਦੇ ਕੋਲ ਵਾਸ਼ਰੂਮ ਹੈ। ਜਿਵੇਂ ਹੀ ਇੰਦਰਾ ਗਾਂਧੀ ਗੇਟ ਦੇ ਕੋਲ ਆਈ ਤਾਂ ਭਾਈ ਬੇਅੰਤ ਸਿੰਘ ਜੀ ਨੇ ਉਹਨਾਂ ਵੱਲ ਵਧਣਾ ਸ਼ੁਰੂ ਕਰ ਦਿੱਤਾ। ਭਾਈ ਬੇਅੰਤ ਸਿੰਘ ਜੀ ਨੂੰ ਦੇਖ ਕੇ ਇੰਦਰਾ ਗਾਂਧੀ ਨੇ ਆਪਣੇ ਹੱਥਾਂ ਨਾਲ ਨਮਸਤੇ ਕਰਨ ਦਾ ਪੋਜ਼ ਬਣਾਇਆ ਹੀ ਕਿ ਐਨੇ ਨੂੰ ਭਾਈ ਬੇਅੰਤ ਸਿੰਘ ਜੀ ਨੇ ਆਪਣੀ ਪਿਸਤੌਲ ਕੱਢ ਕੇ ਇੰਦਰਾ ਗਾਂਧੀ ਤੇ ਫਾਇਰ ਕਰ ਦਿੱਤੇ। ਗੋਲੀਆਂ ਇੰਦਰਾ ਗਾਂਧੀ ਦੀ ਚੈਸਟ ਤੇ ਵੱਜੀਆਂ ਤੇ ਉਹ ਜ਼ਮੀਨ ਤੇ ਡਿੱਗ ਗਈ। ਭਾਈ ਬੇਅੰਤ ਸਿੰਘ ਜੀ ਨੇ ਭਾਈ ਸਤਵੰਤ ਸਿੰਘ ਵੱਲ ਦੇਖਿਆ ਤੇ ਬੋਲਿਆ, ਗੋਲੀ ਚਲਾ। ਭਾਈ ਸਤਵੰਤ ਸਿੰਘ ਜੀ ਨੇ ਆਪਣੀ ਕਾਰਬਾਈਨ ਬੰਦੂਕ ਵਿੱਚੋਂ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਤੇ 30 ਗੋਲੀਆਂ ਬਸਟ ਫਾਇਰ ਇੰਦਰਾ ਗਾਂਧੀ ਤੇ ਕਰ ਦਿੱਤੇ। ਇੰਦਰਾ ਗਾਂਧੀ ਨੂੰ ਬਚਾਉਣ ਦੇ ਲਈ ਉਹਨਾਂ ਦੇ ਪਰਸਨਲ ਸਿਕਿਉਰਿਟੀ ਆਫੀਸਰ ਰਮੇਸ਼ਵਰ ਦਿਆਲ ਅੱਗੇ ਵਧੇ, ਪਰੰਤੂ ਇੰਦਰਾ ਗਾਂਧੀ ਤੇ ਚੱਲ ਰਹੀ ਗੋਲੀਆਂ ਦਾ ਬਸਟ ਉਹਨਾਂ ਦੇ ਪੈਰਾਂ ਤੇ ਲੱਗਿਆ ਤੇ ਉਹ ਵੀ ਨੀਚੇ ਗਿਰ ਗਏ। ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਜੀ ਨੇ ਆਪਣੇ ਹਥਿਆਰ ਸੁੱਟ ਦਿੱਤੇ ਤੇ ਆਪਣੇ ਹੱਥ ਖੜੇ ਕਰਕੇ ਸਰੈਂਡਰ ਕਰ ਦਿੱਤਾ ਤੇ ਬੋਲਿਆ, ਅਸੀਂ ਜੋ ਕਰਨਾ ਸੀ ਅਸੀਂ ਕਰ ਲਿਆ, ਹੁਣ ਤੁਸੀਂ ਜੋ ਕਰਨਾ ਹੈ ਤੁਸੀਂ ਕਰ ਲਓ। ਅਸੀਂ ਇੰਦਰਾ ਗਾਂਧੀ ਨੂੰ ਮਾਰ ਕੇ ਆਪਰੇਸ਼ਨ ਬਲੂ ਸਟਾਰ ਦਾ ਬਦਲਾ ਲੈ ਲਿਆ। ਆਪਰੇਸ਼ਨ ਬਲੂ ਸਟਾਰ ਬਾਰੇ ਵੈਸੇ ਤਾਂ ਸਾਡੇ ਵਿਊਅਰਸ ਨੂੰ ਪਤਾ ਹੀ ਹੋਵੇਗਾ, ਬਟ ਫੇਰ ਵੀ ਸ਼ਾਰਟ ਵਿੱਚ ਦੱਸ ਦਈਏ। ਆਪਰੇਸ਼ਨ ਬਲੂ ਸਟਾਰ ਰਾਹੀਂ ਇੰਦਰਾ ਗਾਂਧੀ ਨੇ ਆਰਮੀ ਆਪਰੇਸ਼ਨ ਚਲਾ ਕੇ ਗੋਲਡਨ ਟੈਂਪਲ ਸ਼੍ਰੀ ਦਰਬਾਰ ਸਾਹਿਬ ਵਿਖੇ ਸਿੱਖਾਂ ਦੇ ਅਕਾਲ ਤਖਤ ਨੂੰ ਢਾਹ ਢੇਰੀ ਕੀਤਾ ਸੀ। ਬਹੁਤ ਸਾਰੀਆਂ ਜਾਨਾਂ ਇਸ ਆਪਰੇਸ਼ਨ ਵਿੱਚ ਚਲੇ ਗਈਆਂ ਸਨ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਵੀ ਇਸ ਆਪਰੇਸ਼ਨ ਵਿੱਚ ਸ਼ਹੀਦ ਹੋਏ ਸਨ। ਵਾਪਿਸ ਚੱਲਦੇ ਹਾਂ ਆਪਣੀ ਵੀਡੀਓ ਵੱਲ। ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਜੀ ਨੂੰ ਸੀਆਰਪੀਐਫ ਦੇ ਜਵਾਨਾਂ ਨੇ ਘੇਰਾ ਪਾ ਲਿਆ ਤੇ ਉੱਧਰ ਇੰਦਰਾ ਗਾਂਧੀ ਦੇ ਪਰਸਨਲ ਸੈਕਟਰੀ ਆਰ.ਕੇ. ਧਵਨ ਨੇ ਪੀਐਮ ਹਾਊਸ ਵਿੱਚ ਖੜੀ ਐਂਬੂਲੈਂਸ ਲੈ ਕੇ ਆਉਣ ਲਈ ਕਿਹਾ, ਪਰੰਤੂ ਉਸ ਦਿਨ ਐਂਬੂਲੈਂਸ ਦਾ ਡਰਾਈਵਰ ਛੁੱਟੀ ਤੇ ਸੀ। ਇੰਨੇ ਵਿੱਚ ਸੋਨੀਆ ਗਾਂਧੀ ਨੰਗੇ ਪੈਰੀ ਭੱਜੀ ਭੱਜੀ ਘਟਨਾ ਵਾਲੀ ਜਗ੍ਹਾ ਤੇ ਪੁੱਜੀ। ਇੰਦਰਾ ਗਾਂਧੀ ਨੂੰ ਅੰਬੈਸਡਰ ਕਾਰ ਵਿੱਚ ਪਿੱਛੇ ਵਾਲੀ ਸੀਟ ਤੇ ਪਾਇਆ ਗਿਆ, ਜਿੱਥੇ ਸੋਨੀਆ ਗਾਂਧੀ ਨੇ ਇੰਦਰਾ ਗਾਂਧੀ ਦਾ ਸਿਰ ਆਪਣੀ ਗੋਦੀ ਵਿੱਚ ਰੱਖਿਆ ਹੋਇਆ ਸੀ। ਇੰਦਰਾ ਗਾਂਧੀ ਨੂੰ ਪੀਐਮ ਹਾਊਸ ਤੋਂ 4.5 ਕਿਲੋਮੀਟਰ ਦੂਰ ਏਮਸ ਹਸਪੀਟਲ ਲੈ ਕੇ ਆਂਦਾ ਗਿਆ। 20 ਡਾਕਟਰਾਂ ਦੀ ਟੀਮ ਇੰਦਰਾ ਗਾਂਧੀ ਨੂੰ ਬਚਾਉਣ ਦੇ ਵਿੱਚ ਲੱਗ ਗਈ। ਖੂਨ ਨੂੰ ਰੋਕਣ ਦੇ ਲਈ 88 ਬੋਤਲਾਂ ਓ ਨੈਗੇਟਿਵ ਖੂਨ ਚੜਾਇਆ ਗਿਆ। ਇੰਦਰਾ ਗਾਂਧੀ ਦੇ ਬੇਟੇ ਰਾਜੀਵ ਗਾਂਧੀ, ਜੋ ਆਪਣੇ ਬੰਗਾਲ ਦੇ ਦੌਰੇ ਤੇ ਗਏ ਹੋਏ ਸਨ, ਉਸ ਨੂੰ ਇਸ ਹਮਲੇ ਦੀ ਖਬਰ ਦਿੱਤੀ ਗਈ। ਇੰਡੀਆ ਦੇ ਉਸ ਸਮੇਂ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ, ਉਹ ਵੀ ਵਿਦੇਸ਼ ਦੌਰੇ ਤੇ ਗਏ ਹੋਏ ਸਨ, ਉਹਨਾਂ ਨੂੰ ਵੀ ਇਸ ਘਟਨਾ ਦੀ ਨਿਊਜ਼ ਦਿੱਤੀ ਗਈ। ਇਹ ਨਿਊਜ਼ ਸੁਣ ਕੇ ਰਾਜੀਵ ਗਾਂਧੀ ਤੇ ਗਿਆਨੀ ਜੈਲ ਸਿੰਘ ਜੀ ਦੋਨੋਂ ਦਿੱਲੀ ਵੱਲ ਨਿਕਲ ਪਏ। ਹਸਪੀਟਲ ਦੇ 8ਵੇਂ ਫਲੋਰ ਤੇ ਕਾਂਗਰਸ ਲੀਡਰਸ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ। ਏਮਸ ਦੇ ਸਟਾਫ ਨੂੰ ਇਹ ਡਾਇਰੈਕਸ਼ਨ ਦਿੱਤੀ ਗਈ ਕਿ ਇੰਦਰਾ ਗਾਂਧੀ ਤੇ ਹਮਲੇ ਦੀ ਖਬਰ ਨੂੰ ਬਾਹਰ ਲੀਕ ਨਾ ਕੀਤਾ ਜਾਵੇ, ਕਿਉਂਕਿ ਕਮਿਊਨਲ ਰਾਇਟਸ ਹੋ ਸਕਦੇ ਹਨ। ਰਾਜੀਵ ਗਾਂਧੀ ਦੇ ਏਮਸ ਪੁੱਜਣ ਤੋਂ ਪਹਿਲਾਂ ਹੀ ਇੰਦਰਾ ਗਾਂਧੀ ਆਪਣਾ ਦਮ ਤੋੜ ਚੁੱਕੀ ਸੀ।
ਤਕਰੀਬਨ 1:30 ਵਜੇ ਕੁਝ ਨਿਊਜ਼ ਏਜੰਸੀਆਂ ਨੇ ਇੰਦਰਾ ਗਾਂਧੀ ਤੇ ਹਮਲੇ ਦੀ ਡੈਥ ਦੀ ਨਿਊਜ਼ ਨੂੰ ਸਰਕੂਲੇਟ ਕਰ ਦਿੱਤਾ। ਇੰਦਰਾ ਗਾਂਧੀ ਦੀ ਖਬਰ ਤੋਂ ਜਦੋਂ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਸਿੱਖ ਸਿਕਿਉਰਿਟੀ ਗਾਰਡਸ ਨੇ ਇੰਦਰਾ ਗਾਂਧੀ ਨੂੰ ਮਾਰਿਆ ਹੈ, ਤਾਂ ਉਹਨਾਂ ਨੇ ਇਸ ਦਾ ਬਦਲਾ ਲੈਣ ਲਈ ਦਿੱਲੀ ਵਿੱਚ ਰਹਿੰਦੇ ਸਿੱਖਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਦਿੱਲੀ ਵਿੱਚ ਰਹਿੰਦੇ ਸਿੱਖਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ। ਉਹਨਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਅੱਗ ਲਗਾਈ ਗਈ। ਕਿੰਨੇ ਹੀ ਬੇਕਸੂਰ ਲੋਕਾਂ ਦੀ ਜਾਨ ਇਸ ਵਿੱਚ ਚਲੀ ਗਈ, ਜਿਸ ਦੇ ਜ਼ਖਮ ਅਜੇ ਵੀ ਤਾਜ਼ਾ ਹਨ ਤੇ ਇਸ ਦਾ ਇਨਸਾਫ ਅਜੇ ਵੀ ਬਾਕੀ ਹੈ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਜੀ ਕਿਵੇਂ ਮਿਲੇ ਸਨ, ਇਸ ਕੇਸ ਵਿੱਚ ਸ਼ਾਮਿਲ ਕੇਸਰ ਸਿੰਘ ਕੌਣ ਸਨ ਤੇ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਬਾਜ ਨੇ ਭਾਈ ਬੇਅੰਤ ਸਿੰਘ ਜੀ ਨੂੰ ਇੰਦਰਾ ਗਾਂਧੀ ਨੂੰ ਮਾਰਨ ਦਾ ਇਸ਼ਾਰਾ ਕੀਤਾ ਸੀ। ਇੰਦਰਾ ਗਾਂਧੀ ਨੂੰ ਮਾਰਨ ਤੋਂ ਪਹਿਲਾਂ ਇਹ ਸਭ ਇਕੱਠੇ ਦਰਬਾਰ ਸਾਹਿਬ ਵਿੱਚ ਅਰਦਾਸ ਬੇਨਤੀ ਕਰਨ ਆਏ ਸਨ। ਜੇ ਇਹ ਸਾਰੇ ਫੈਕਟਸ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਪਾਰਟ 2 ਲਿਖ ਕੇ ਭੇਜੋ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।